100 ਰੁਪਏ ਦਾ ਸੂਟ, 100 ਰੁਪਏ ਦਾ ਸੂਟ, 100 ਰੁਪਏ ਦਾ ਸੂਟ। ਕੁੱਕੂ ਸ਼ਾਹ ਹੱਟੀ ਦਾ ਲੱਗ ਗਿਆ ਸਾਰੇ ਪਾਸੇ ਮੇਲਾ ਬਾਈ। ਭੁਲੱਥ ਦਾ ਸਾਰੇ ਬਾਜ਼ਾਰ ਵਿਹਲਾ, ਪਰ ਤੁਹਾਡੀ ਹੱਟੀ ਤੇ ਲੱਗਾ ਮੇਲਾ। ਦੇਖੋ, ਜਿਹੜੇ ਬਾਜ਼ਾਰ ਦੇ ਵਿੱਚ ਕੋਈ 500 ਕਹਿੰਦਾ, ਕੋਈ 400 ਕਹਿੰਦਾ, ਕੋਈ ਕਹਿੰਦਾ 450, ਪਰ ਇੱਥੋਂ ਲੈ ਜਾਓ 150 ਰੁਪਏ ਦਾ ਸੂਟ।
ਜਿੰਨੇ ਮਰਜ਼ੀ ਸੂਟ ਲੈ ਜਾਓ ਭਾਜੀ, 150 150। ਸਭ ਤੋਂ ਜ਼ਿਆਦਾ ਪਿਆਰ ਸਾਡੀਆਂ ਭੈਣਾਂ ਨੇ ਆਹ ਸੂਟ ਨੂੰ ਦਿੱਤਾ ਜੀ, 200 ਰੁਪਏ ਦਾ ਸੂਟ ਦੇ ਦਿਆਂਗੇ ਜੀ।
ਬਾਈ ਮੈਨੂੰ ਲੱਗਦਾ ਨਹੀਂ ਤੁਸੀਂ ਪੈਸੇ ਪੂਸੇ ਕਮਾਉਣੇ ਆ, ਬਸ ਲਟਾਉਣ ਦੇ ਲੱਗੇ ਹੋ।
ਮੈਂ ਕਿਹਾ ਭਾਜੀ, ਕਮਾਈ ਦਾ ਕੋਈ ਮਤਲਬ ਨਹੀਂ, ਸਿਰਫ ਤੇ ਸਿਰਫ ਫਾਇਦੇ ਕਰਨੇ ਆਪਾਂ। ਸੋ ਆਪਾਂ ਸੇਲ ਲਾਈ ਸੀ 1 ਜੂਨ ਤੋਂ ਲੈ ਕੇ 10 ਜੂਨ ਤੱਕ। ਸੋ ਲੋਕਾਂ ਨੇ ਪਿਆਰ ਹੀ ਇੰਨਾ ਕੁ ਦੇਤਾ, ਸਾਡੀਆਂ ਭੈਣ ਭਰਾਵਾਂ ਦੇ ਬਾਹਰੋਂ ਫੋਨ ਆਉਂਦੇ ਆ ਵੀ ਭਾਜੀ ਅਸੀਂ ਤਾਂ ਰਹਿ ਗਏ। ਸੋ ਉਹਨਾਂ ਕਰਕੇ ਅਸੀਂ 10 ਦਿਨਾਂ ਦੀ ਸੇਲ ਹੋਰ ਵਧਾ ਦਿੱਤੀ ਆ।
ਮਤਲਬ ਹੁਣ 20 ਜੂਨ ਤੱਕ ਸੇਲ ਆ। ਹੈਗਾ 700 ਰੁਪਏ ਦਾ।
ਭਾਜੀ, 700 ਰੁਪਏ ਦਾ ਸੂਟ ਮਾਰਕੀਟ ਸਾਰੇ ਦੁਕਾਨਦਾਰ ਵੇਚਦੇ ਆ 700 ਦਾ, 600 ਦਾ, ਸਾਡੇ ਕੋਲ ਲੈ ਜਾਓ ਸਿਰਫ 250 ਰੁਪਏ ਦਾ ਜੀ।
ਬਹੁਤ ਵੱਡਾ ਫਾਇਦਾ, ਨਾ ਕਿਸੇ ਨੇ ਦਿੱਤਾ ਨਾ ਦੇ ਹੋਣਾ। 350 ਦਾ ਸੂਟ ਆਪਾਂ ਕਰ ਦਿੱਤਾ ਹੈਗਾ। ਭਾਈ ਜੀ, 800 ਰੁਪਏ ਦੀ ਬੈੱਡ ਸ਼ੀਟ ਜਿੱਥੋਂ ਮਰਜ਼ੀ ਲੈ ਲਓ, ਤੁਸੀਂ ਫਾਇਦਾ ਹੀ ਕਰਦੇ ਹੋ
ਭਾਜੀ, ਆਪਾਂ ਦੇ ਰਹੇ ਆ 300 ਰੁਪਏ ਦੀ ਬੈੱਡ ਸ਼ੀਟ ਜੀ।
ਸਰਾਣੇ ਕਵਰ ਨਾਲ।
ਸੋ
ਦੇਖੋ, ਬਾਜ਼ਾਰ 'ਚ ਜਿਹੜਾ 1200 ਦਾ ਇੱਕ ਕੁੜਤਾ ਪਜਾਮਾ, ਕੁੱਕੂ ਸ਼ਾਹ ਦੀ ਹੱਟੀ ਤੋਂ ਲੈ ਜਾਓ ਤਿੰਨ।
1200 ਦੇ ਤਿੰਨ ਕੁਰਤੇ ਪਜਾਮੇ ਜੀ, ਟੌਪ ਲੈਵਲ ਕੱਪੜਾ, top level quality, co-ord set. ਸੋ ਜਿਹੜਾ ਮਾਰਕੀਟ ਦੇ ਵਿੱਚ ਵਿਕਦਾ 900, 800, ਸਾਡੇ ਕੋਲ ਲੈ ਜਾਓ 900 ਦੇ ਦੋ ਕੋਡ ਸੈੱਟ ਜੀ।
ਦੇਖ ਲਓ ਜੀ, ਆਹ ਦੇਖੋ ਤੁਸੀਂ ਪ੍ਰਿੰਟ ਸੂਟ, ਕੈਮਰੀ ਦਾ ਸੂਟ, 5 ਮੀਟਰ ਸੂਟ ਸਿਰਫ 295 ਦਾ, ਬਾਜ਼ਾਰ ਦਾ ਰੇਟ 650।
ਰਾਮਟੈਕਸ, ਸ਼ੰਕਰ, BLM। ਸੋ ਜਿਹੜੇ ਦੁਕਾਨਦਾਰ ਵੇਚਦੇ 700 ਰੁਪਏ ਦਾ ਸੂਟ, ਸਾਡੇ ਕੋਲ ਲੈ ਜਾਓ 900 ਦੇ ਦੋ।
ਦੇਖੋ, ਜਿਹੜੀਆਂ ਕੁੜੀਆਂ ਜਿਹੜੀਆਂ ਅੱਜ ਕੱਲ੍ਹ ਪਸੰਦ ਕਰਦੀਆਂ ਗਰਮੀਆਂ ਦੇ ਵਿੱਚ ਹਲਕੇ ਹਲਕੇ ਰੰਗ, ਕਲਰਫੁਲ ਸੂਟ, ਰੇਟ ਸੁਣ ਲਿਓ ਹੁਣ ਤੁਸੀਂ।
ਸੋ ਰੇਟ ਦੇ ਦਾਂਗੇ ਸਿਰਫ ਤੇ ਸਿਰਫ 595 ਰੁਪਏ। ਸਲਵਾਰ ਤੇ ਵਰਕ, ਪੂਰੇ ਸੈਲੀਬ੍ਰਿਟੀ ਸੂਟ, 24-2400, 25-2500 ਵਾਲੇ ਸੂਟ ਸਿਰਫ ਤੇ ਸਿਰਫ ਮਿਲ ਜਾਣੇ ਆ 12-1200 ਦੀ ਰੇਂਜ ਦੇ ਵਿੱਚ।
ਕੋਈ 1200 ਮੰਗਦਾ, ਕੋਈ 1500 ਮੰਗਦਾ, ਪਰ ਇੱਥੇ ਆ ਜਾਓ, 570 ਦੇ ਵਿੱਚ ਲੈ ਜਾਓ।
ਆਰਟੀਕਲ ਦੇਖ ਲਓ, ਵਿਆਹ ਸ਼ਾਦੀ ਵਾਸਤੇ ਸਭ ਤੋਂ ਹਿੱਟ ਆਰਟੀਕਲ ਆ। ਟੋਟਲ ਗੋਟਾ ਪੱਟੀ ਦਾ ਮੋਰਨੀ ਵਾਲਾ ਡਿਜ਼ਾਈਨ ਆ, ਜਿਹਦੇ ਸਲਵਾਰ ਦੇ ਪਹੁੰਚ ਤੇ ਵੀ ਕੰਮ ਆ, ਬਾਜੂ ਤੇ ਵੀ ਕੰਮ ਆ ਤੇ ਦੁਪੱਟਾ ਵੀ ਹੈਵੀ ਆ।
ਫਾਇਦਾ ਕੀ ਹੈ? ਜਿਹੜਾ 10,000 ਸੂਟ ਤੁਹਾਨੂੰ 5000 ਚ ਮਿਲ ਜਾਣਾ, 20,000 ਸੂਟ 10,000 ਚ ਮਿਲ ਜਾਣਾ। ਜਿਹੜੇ ਬਾਜ਼ਾਰ 'ਚ ਆ ਕੇ ਤੁਸੀਂ ਲੈਂਦੇ ਹੋ 15-15 ਹਜ਼ਾਰ ਦੇ ਸੂਟ, ਇੱਥੇ ਉਹੀ 5000, 6000, 6500। ਤੁਸੀਂ ਦੁਪੱਟਾ ਚੈੱਕ ਕਰ ਲਓ ਤੁਸੀਂ, ਹਨਾ,
ਆ 2500 ਰੁਪਏ ਦਾ ਆਰਟੀਕਲ ਦੇ ਦੇਣਾ ਭਾਜੀ।
ਸਿਰਫ 2500 ਰੁਪਏ 'ਚ।
ਮੈਂ ਕਿਹਾ ਭਾਜੀ, ਚੁੰਨੀ ਵੀ ਦੇਖ ਲਓ ਨਾਲ।
ਇੰਸਟਾਗ੍ਰਾਮ ਤੇ ਤੁਸੀਂ ਸਾਡਾ ਪੇਜ ਹੈਗਾ, ਉਹਨੂੰ ਫੋਲੋ ਕਰ ਲਓ ਤਾਂ ਕਿ ਰੋਜ਼ ਦੀ ਨਵੀਂ ਨਵੀਂ ਅਸੀਂ ਅਪਡੇਟ ਉੱਥੇ ਪਾਉਣੇ ਆ, ਨਵੇਂ ਨਵੇਂ ਡਿਜ਼ਾਈਨ ਪਾਉਣੇ ਆ, ਉਹ ਵੀ ਤੁਹਾਨੂੰ ਸਾਰੇ ਮਿਲਦੇ ਰਹਿਣਗੇ
ਸੋ ਜਿਹੜੀਆਂ ਮੇਰੀਆਂ ਭੈਣਾਂ ਬਲੈਕ ਕਲਰ ਦਾ ਸੂਟ ਜ਼ਿਆਦਾ ਪਸੰਦ ਕਰਦੀਆਂ, ਉਹਨਾਂ ਵਾਸਤੇ ਸਭ ਤੋਂ ਜ਼ਿਆਦਾ ਕੁਆਂਟੀਟੀ ਦੇ ਵਿੱਚ ਹੈਵੀ ਤੋਂ ਹੈਵੀ ਡਿਜ਼ਾਈਨ ਲੈ ਕੇ ਆ ਚੁੱਕੇ ਆ।
ਜੀ।
ਸੋ ਲਹਿੰਗੇ ਦੇ ਨਾਲ ਸਟ੍ਰੇਟ ਸ਼ਰਟ, ਸੋ ਨਾਲ ਆਊਗਾ ਲਹਿੰਗਾ, ਸੋ ਨਾਲ ਆਊਗੀ ਸਟ੍ਰੇਟ ਸ਼ਰਟ। ਮੈਂ ਕਿਹਾ ਭਾਜੀ, 5000 ਦੀ ਸ਼ਾਪਿੰਗ ਤੇ ਗਿਫਟ, 10,000 ਦੀ ਸ਼ਾਪਿੰਗ ਤੇ ਉਦੋਂ ਵੱਡਾ ਗਿਫਟ।
20,000 ਦੀ ਸ਼ਾਪਿੰਗ ਤੇ ਉਹ ਤੋਂ ਵੱਡਾ ਗਿਫਟ,
ਮਤਲਬ ਕੱਪੜਾ ਵੀ ਸਸਤਾ ਦੇਣਾ ਤੇ ਨਾਲ ਗਿਫਟ ਵੀ ਫ੍ਰੀ ਕਰ।
ਗਿਫਟ ਵੀ ਨਾਲ ਫ੍ਰੀ ਕਰਤੇ ਆ। ਸੋ ਜਿਹੜਾ ਮਾਰਕੀਟ 'ਚ ਵਿਕਦਾ 15,000 16,000 ਦਾ, ਸਾਡੇ ਕੋਲ ਲੈ ਜਾਓ 6500 ਰੁਪਏ ਦਾ ਜੀ।
100 ਰੁਪਏ ਦਾ ਸੂਟ, 100 ਰੁਪਏ ਦਾ ਸੂਟ, 100 ਰੁਪਏ ਦਾ ਸੂਟ। ਕੁੱਕੂ ਸ਼ਾਹ ਹੱਟੀ ਦਾ ਲੱਗ ਗਿਆ ਸਾਰੇ ਪਾਸੇ ਮੇਲਾ। ਬਾਈ ਭੁਲੱਥ ਦਾ ਸਾਰੇ ਬਾਜ਼ਾਰ ਵਿਹਲਾ, ਪਰ ਤੁਹਾਡੀ ਹੱਟੀ ਤੇ ਲੱਗਾ ਮੇਲਾ। ਤੁਸੀਂ 100-100 ਰੁਪਏ ਦੇ ਸੂਟ ਦੇਈ ਜਾਂਦੇ ਹੋ, 150 ਰੁਪਏ ਦਾ ਸੂਟ ਕਹੀ ਜਾਂਦੇ ਹੋ, 200 ਰੁਪਏ ਦਾ ਸੂਟ ਦਿੰਦੇ ਹੋ ਲੋਕਾਂ ਨੂੰ। ਦਿੰਨੇ ਦੁੰਨੇ ਕਿ ਐਵੇਂ ਰੌਲਾ ਹੀ ਆ ਤੁਹਾਡਾ?
ਮੈਂ ਕਿਹਾ ਭਾਈ ਜਿੰਨੇ ਮਰਜ਼ੀ ਸੂਟ ਲੈ ਲਓ। ਸੋ ਆਪਾਂ ਸੇਲ ਲਾਈ ਸੀ 1 ਜੂਨ ਤੋਂ ਲੈ ਕੇ 10 ਜੂਨ ਤੱਕ। ਸੋ ਲੋਕਾਂ ਨੇ ਪਿਆਰ ਹੀ ਇੰਨਾ ਕੁ ਦੇਤਾ, ਸਾਡੀਆਂ ਭੈਣ ਭਰਾਵਾਂ ਦੇ ਬਾਹਰੋਂ ਫੋਨ ਆਉਂਦੇ ਆ ਵੀ ਭਾਜੀ ਅਸੀਂ ਤਾਂ ਰਹਿ ਗਏ। ਸੋ ਉਹਨਾਂ ਕਰਕੇ ਅਸੀਂ 10 ਦਿਨਾਂ ਦੀ ਸੇਲ ਹੋਰ ਵਧਾ ਦਿੱਤੀ ਆ।
ਮਤਲਬ ਹੁਣ 20 ਜੂਨ ਤੱਕ ਸੇਲ ਆ।
ਹੁਣ ਸੇਲ ਆਪਾਂ ਲਾਤੀ ਆ 20 ਜੂਨ ਤੱਕ। ਸੋ ਢੇਰਾਂ ਦੇ ਢੇਰ ਲੈ ਜਾਓ। ਤੁਸੀਂ 100 ਦੀ ਗੱਲ ਕਰਦੇ ਆ, 2-2000 ਸੂਟ ਸਾਡੇ ਕੋਲ ਪਿਆ ਵਾ, ਜਿੰਨੇ ਮਰਜ਼ੀ ਸੂਟ ਲੈ ਜਾਓ,
ਆਹ ਦੇਖੋ, ਜਿਹੜੇ ਬਾਜ਼ਾਰ ਦੇ ਵਿੱਚ ਕੋਈ 500 ਕਹਿੰਦਾ, ਕੋਈ 400 ਕਹਿੰਦਾ, ਕੋਈ ਕਹਿੰਦਾ 450, ਪਰ ਇੱਥੋਂ ਲੈ ਜਾਓ 150 ਰੁਪਏ ਦਾ ਸੂਟ।
ਜਿੰਨੇ ਮਰਜ਼ੀ ਸੂਟ ਲੈ ਜਾਓ ਭਾਜੀ, 150 150, 150, 150, 150। ਕੁੱਕੂ ਸ਼ਾਹ ਦੀ ਹੱਟੀ, ਮੇਨ ਬਾਜ਼ਾਰ ਭੁਲੱਥ ਜੀ। ਸੋ ਬਹੁਤ ਹੀ ਜ਼ਿਆਦਾ ਸੋਹਣੇ ਪ੍ਰਿੰਟ ਆ, ਬਹੁਤ ਹੀ ਜ਼ਿਆਦਾ ਸੋਹਣੇ ਡਿਜ਼ਾਈਨ ਆ। ਸੋ ਜਿੰਨੇ ਮਰਜ਼ੀ ਢੇਰਾਂ ਦੇ ਢੇਰ ਲੈ ਜਾਓ, ਢੇਰਾਂ ਦੇ ਢੇਰ ਲੈ ਜਾਓ।
ਸੋ ਸੇਲ ਕੋਈ ਬੰਦ ਨਹੀਂ ਹੋਈ, 20 ਜੂਨ ਤੱਕ ਆ ਜਾਓ, ਵੱਡੇ ਫਾਇਦੇ ਕਰਾਂਗੇ। ਆਹ ਵੀ ਦੇਖੋ ਸੂਟ ਤੁਸੀਂ।
ਸੋ ਪੀਸ ਦੇਖ ਲਓ ਜੀ, 200 ਰੁਪਏ ਦਾ ਸੂਟ। ਸੋ ਸਭ ਤੋਂ ਜ਼ਿਆਦਾ ਪਿਆਰ ਸਾਡੀਆਂ ਭੈਣਾਂ ਨੇ ਆਹ ਸੂਟ ਨੂੰ ਦਿੱਤਾ ਜੀ, 200 ਰੁਪਏ ਦਾ ਸੂਟ ਦੇ ਦਿਆਂਗੇ ਜੀ।
ਬਾਈ ਮੈਨੂੰ ਲੱਗਦਾ ਨਹੀਂ ਤੁਸੀਂ ਪੈਸੇ ਪੂਸੇ ਕਮਾਉਣੇ ਆ, ਬਸ ਲਟਾਉਣ ਦੇ ਲੱਗੇ ਹੋ।
ਮੈਂ ਕਿਹਾ ਭਾਜੀ ਕਮਾਈ ਦਾ ਕੋਈ ਮਤਲਬ ਨਹੀਂ, ਸਿਰਫ ਤੇ ਸਿਰਫ ਫਾਇਦੇ ਕਰਨੇ ਆਪਾਂ, ਸਿਰਫ ਤੇ ਸਿਰਫ ਫਾਇਦੇ।
ਦੇਖੋ 2-200 ਦੇ ਵਿੱਚ ਰੰਗ ਜਿੰਨੇ ਮਰਜ਼ੀ ਲੈ ਜਾਓ, ਜਿੰਨੀਆਂ ਮਰਜ਼ੀ ਵੈਰਾਈਟੀਆਂ ਲੈ ਜਾਓ। ਆ ਹੈਗਾ 700 ਰੁਪਏ ਦਾ,
ਭਾਜੀ 700 ਰੁਪਏ ਦਾ ਸੂਟ ਮਾਰਕੀਟ ਸਾਰੇ ਦੁਕਾਨਦਾਰ ਵੇਚਦੇ ਆ 700 ਦਾ, 600 ਦਾ, ਸਾਡੇ ਕੋਲ ਲੈ ਜਾਓ ਸਿਰਫ 250 ਰੁਪਏ ਦਾ ਜੀ।
500 ਦੇ ਦੋ ਸੂਟ।
ਭਾਜੀ 250 ਰੁਪਏ ਦਾ ਸੂਟ ਦੇ ਦਾਂਗੇ, 250 ਰੁਪਏ ਦਾ ਸੂਟ।
ਦੇਖੋ ਜਿਹੜੇ ਬਾਜ਼ਾਰ 'ਚ 6-6 700 ਦੇ, ਇੱਥੋਂ ਲੈ ਜਾਓ 250 ਰੁਪਏ ਦਾ ਸੂਟ। ਵੱਡੇ ਫਾਇਦੇ ਹੋ ਰਹੇ ਆ 20 ਜੂਨ ਤੱਕ।
ਸੋ ਇੱਕ ਆਹ ਆਈਟਮ ਦੇਖ ਲਓ ਜੀ, ਮਾਰਕੀਟ ਵਿਕਦਾ 700 ਰੁਪਏ ਦਾ ਸੂਟ, ਸਾਡੇ ਕੋਲ ਲੈ ਜਾਓ ਇੱਕ ਨਾਲ ਇੱਕ ਬਿਲਕੁਲ ਫ੍ਰੀ। ਸੋ ਡਿਜ਼ਾਈਨ ਜਿੰਨੇ ਮਰਜ਼ੀ ਭਾਜੀ, ਡਿਜ਼ਾਈਨ ਜਿੰਨੇ ਮਰਜ਼ੀ, ਢੇਰਾਂ ਦੇ ਢੇਰ, ਢੇਰਾਂ ਦੇ ਢੇਰ, ਬੰਡਲਾਂ ਦੇ ਬੰਡਲ। ਸੋ ਜਿੰਨੇ ਮਰਜ਼ੀ ਬੰਡਲ ਲੈ ਜਾਓ, ਜਿੰਨੇ ਮਰਜ਼ੀ ਭਾਜੀ, ਸਟਾਕ ਫੁੱਲ ਵਟਾ ਫੁੱਲ ਆ।
ਸੋ ਦੇਖੋ ਜੀ, ਬਹੁਤ ਵੱਡਾ ਫਾਇਦਾ, ਨਾ ਕਿਸੇ ਨੇ ਦਿੱਤਾ ਨਾ ਦੇ ਹੋਣਾ। 350 ਦਾ ਸੂਟ ਆਪਾਂ ਕਰ ਦਿੱਤਾ ਹੈਗਾ। ਵੱਡੇ ਫਾਇਦੇ ਕਰਨੇ ਆ ਤੁਹਾਡੇ ਅਸੀਂ।
ਸੋ ਜਿੰਨੀ ਮਰਜ਼ੀ ਵੈਰਾਈਟੀ ਲੈ ਜਾਓ, ਜਿੰਨੀ ਮਰਜ਼ੀ। ਸੋ ਕੁਆਲਿਟੀਆਂ ਵਧੀਆ, ਬੈੱਡ ਸ਼ੀਟਾਂ ਦੀ ਕੁਆਲਿਟੀ। ਸੋ ਸਭ ਤੋਂ ਜ਼ਿਆਦਾ ਪਿਆਰ ਦਿੱਤਾ ਸਾਡੀਆਂ ਭੈਣਾਂ ਨੇ ਬੈੱਡ ਸ਼ੀਟਾਂ ਨੂੰ। ਸੋ
ਇਹ ਬਾਈ ਜੀ 800 ਰੁਪਏ ਦੀ ਬੈੱਡ ਸ਼ੀਟ ਜਿੱਥੋਂ ਮਰਜ਼ੀ ਲੈ ਲਓ, ਤੁਸੀਂ ਫਾਇਦਾ ਹੀ ਕਰਦੇ ਹੋ।
ਭਾਜੀ ਆਪਾਂ ਦੇ ਰਹੇ ਹਾਂ 300 ਰੁਪਏ ਦੀ ਬੈੱਡ ਸ਼ੀਟ ਜੀ, ਡਬਲ ਬੈੱਡ ਦੀ ਕਿੰਗ ਸਾਈਜ਼ ਦੀ ਬੈੱਡ ਸ਼ੀਟ ਸਿਰਫ 300 ਰੁਪਏ ਦੀ, ਸਰਾਣਿਆਂ ਦੇ ਕਵਰ ਨਾਲ ਭਾਜੀ ਢੇਰਾਂ ਦੇ ਢੇਰ ਲੈ ਜਾਓ।
300 ਰੁਪਏ ਦੀ ਡਬਲ ਬੈੱਡ ਦੀ ਚਾਦਰ ਸਰਾਣੇ ਕਵਰ ਨਾਲ।
5000 ਪੀਸ ਬੈੱਡ ਸ਼ੀਟ ਦਾ ਆ ਗਿਆ ਵਾ।
ਲੋ ਕੋਈ 700 ਨਹੀਂ, ਕੋਈ 800 ਨਹੀਂ, ਸਿਰਫ 300 ਰੁਪਏ ਦੀ ਬੈੱਡ ਸ਼ੀਟ। ਇਹਦੇ ਵਿੱਚ ਵੀ ਰੰਗ ਤੁਹਾਨੂੰ ਬਹੁਤ ਮਿਲ ਜਾਣੇ ਆ।
ਸੋ ਕਲਰ ਡਿਜ਼ਾਈਨ ਵਾਧੂ, ਕੁਆਂਟੀਟੀ ਵਾਧੂ, ਜਿੰਨੇ ਮਰਜ਼ੀ ਪੀਸ ਲੈ ਜਾਓ, ਜਿੰਨੇ ਮਰਜ਼ੀ ਪੀਸ ਲੈ ਜਾਓ ਭਾਜੀ, ਜਿੰਨੇ ਮਰਜ਼ੀ। ਕਾ ਬੈੱਡ ਸ਼ੀਟ ਦੇਖ ਲਓ, ਮਾਰਕੀਟ ਦੇ ਵਿੱਚ ਵਿਕਦੀ ਆ 900 ਰੁਪਏ ਦੀ ਬੈੱਡ ਸ਼ੀਟ, ਸਾਡੇ ਕੋਲ ਲੈ ਜਾਓ 450 ਰੁਪਏ ਦੀ ਬੈੱਡ ਸ਼ੀਟ, 900 ਦੀਆਂ ਦੋ ਬੈੱਡ ਸ਼ੀਟਾਂ, ਇੱਕ ਨਾਲ ਇੱਕ ਬਿਲਕੁਲ ਫ੍ਰੀ।
900 ਦੀਆਂ ਦੋ, ਇੱਕ ਨਾਲ ਇੱਕ ਫ੍ਰੀ।
ਸੋ ਇੱਕ ਆਹ ਕੁਆਲਿਟੀ ਆ, ਇਹ ਵਿਕਦੀ ਆ 1000 ਰੁਪਏ ਦੀ ਬੈੱਡ ਸ਼ੀਟ, ਇਹ ਦੇ ਦਿਆਂਗੇ ਆਪਾਂ ਤੁਹਾਨੂੰ 500 ਰੁਪਏ ਦੀ, ਇਹ ਵੀ ਇੱਕ ਨਾਲ ਇੱਕ ਬਿਲਕੁਲ ਫ੍ਰੀ। ਸੋ ਲੋ ਜੀ ਭਾਜੀ, ਭਰਾਵਾਂ ਦੇ ਫਾਇਦੇ ਵੀ ਆਪਾਂ ਕਰਦੇ ਆ, ਆਪਾਂ ਫਾਇਦੇ ਹੀ ਕਰਨ ਆਏ ਆ।
ਦੇਖੋ ਭਰਾਵਾਂ ਦੇ ਫਾਇਦੇ ਵੀ ਕਰੋ ਬਾਈ ਜੀ।
ਸੋ ਕੁੜਤੇ ਪਜਾਮੇ 1200 ਰੁਪਏ ਦੇ ਚਾਰ ਕੁੜਤੇ ਪਜਾਮੇ, ਤਿੰਨ ਕੁੜਤੇ ਪਜਾਮੇ। ਸੋ ਹਰ ਤਰ੍ਹਾਂ ਦੀ ਵੈਰਾਈਟੀ ਆ, ਹਰ ਤਰ੍ਹਾਂ ਦੀ ਕੁਆਲਿਟੀ ਆ। ਸੋ
ਦੇਖੋ ਬਾਜ਼ਾਰ 'ਚ ਜਿਹੜਾ 1200 ਦਾ ਇੱਕ ਕੁੜਤਾ ਪਜਾਮਾ, ਕੁੱਕੂ ਸ਼ਾਹ ਦੀ ਹੱਟੀ ਤੋਂ ਲੈ ਜਾਓ ਤਿੰਨ,
1200 ਦੇ ਤਿੰਨ ਕੁੜਤੇ ਪਜਾਮੇ ਜੀ, ਟੌਪ ਲੈਵਲ ਕੱਪੜਾ, ਟੌਪ ਲੈਵਲ ਕੁਆਲਿਟੀ।
ਸਿਰਫ 400 ਰੁਪਏ ਦਾ ਕੁੜਤਾ ਪਜਾਮਾ।
ਸੋ ਜਿੰਨੇ ਮਰਜ਼ੀ ਪੀਸ ਲੈ ਜਾਓ। ਇੱਕ ਹੋਰ ਧਮਾਕਾ ਭਾਜੀ ਦਿਖਾ ਦੇਣਾ, ਕੋਡ ਸੈੱਟ। ਸੋ ਜਿਹੜਾ ਮਾਰਕੀਟ ਦੇ ਵਿੱਚ ਵਿਕਦਾ 900 800, ਸਾਡੇ ਕੋਲ ਲੈ ਜਾਓ 900 ਦੇ ਦੋ ਕੋਡ ਸੈੱਟ ਜੀ।
ਦੇਖੋ ਜੀ, ਤੁਸੀਂ ਟੇਲਰ ਕੋ ਜਾਓ, ਕੱਲਾ ਸਮਾਈ 500 ਲੈਂਦਾ, ਪਰ ਜੋ ਰੈਡੀਮੇਡ ਸੀਤਾ ਸਾਇਆ ਵਧੀਆ ਕੱਪੜਾ ਕੁੜੀਆਂ ਦਾ ਕੋਟ ਸੈੱਟ 450 ਦਾ।
ਸੋ ਜਿਹੜੀਆਂ ਮੇਰੀਆਂ ਭੈਣਾਂ ਨੇ ਨਾਈਟ ਸੂਟ ਲੈਣੇ ਆ, ਨਾਈਟ ਸੂਟਾਂ ਦੀ ਵੈਰਾਈਟੀ ਬਹੁਤ ਜ਼ਿਆਦੀ ਆ। ਸੋ ਬ੍ਰਾਂਡਡ ਨਾਈਟ ਸੂਟ, ਤਰ੍ਹਾਂ ਦੇ ਨਾਈਟ ਸੂਟ ਅਵੇਲੇਬਲ ਆ। ਸੋ ਡਿਜ਼ਾਈਨਰ ਪੀਸ ਆ, ਡਿਜ਼ਾਈਨਰ ਨਾਈਟ ਸੂਟ ਆ ਬ੍ਰਾਂਡਡ। ਸੋ ਜਿੰਨੇ ਮਰਜ਼ੀ ਲੈ ਜਾਓ, ਕੁਆਲਿਟੀ ਢੇਰਾਂ ਦੇ ਢੇਰ ਆ ਚੁੱਕੇ ਆ।
ਸੋ ਜੀ ਆਹ ਦੇਖੋ ਤੁਸੀਂ ਪ੍ਰਿੰਟ ਸੂਟ, ਕੈਮਰੇ ਦਾ ਸੂਟ, 5 ਮੀਟਰ ਸੂਟ ਸਿਰਫ 295 ਦਾ, ਬਾਜ਼ਾਰ ਦਾ ਰੇਟ 650, ਕੁੱਕੂ ਸ਼ਾਹ ਦੀ ਹੱਟੀ 295 ਚ ਲੈ ਜਾਓ।
ਸੋ ਪ੍ਰਿੰਟ ਦੇਖ ਲਓ ਕਿੰਨੇ ਸ਼ਾਨਦਾਰ ਪ੍ਰਿੰਟ ਆ, ਢੇਰਾਂ ਦੇ ਢੇਰ ਆ ਚੁੱਕੇ ਆ, ਵੈਰਾਈਟੀ ਵਾਧੂ, ਜਿੰਨੇ ਮਰਜ਼ੀ ਪੀਸ ਲੈ ਜਾਓ, 295 ਰੁਪਏ।
ਆਹ ਦੇਖੋ ਜੀ, ਜਿਹੜਾ ਬਾਜ਼ਾਰ 'ਚ 700 ਦਾ ਇੱਕ, ਇੱਥੋਂ ਲੈ ਜਾਓ 700 ਦੇ ਦੋ, ਮਤਲਬ 350 ਰੁਪਏ ਦਾ। ਇਹਦੇ ਵਿੱਚ ਵੀ ਪ੍ਰਿੰਟ, ਰੰਗ, ਡਿਜ਼ਾਈਨ ਤੁਹਾਨੂੰ ਕਾਫੀ ਮਿਲ ਜਾਣੇ ਆ।
ਸੋ ਇੱਕ ਆਹ ਵੈਰਾਈਟੀ ਹੈ ਜੀ, ਸੋ ਬ੍ਰਾਂਡਡ ਰਾਮਟੈਕਸ, ਸ਼ੰਕਰ, BLM। ਸੋ ਜਿਹੜੇ ਦੁਕਾਨਦਾਰ ਵੇਚਦੇ 700 ਰੁਪਏ ਦਾ ਸੂਟ, ਸਾਡੇ ਕੋਲ ਲੈ ਜਾਓ 900 ਦੇ ਦੋ। ਸੋ 450 ਦਾ ਇੱਕ ਸੂਟ ਹੈ ਤੇ ਪ੍ਰਿੰਟ ਦੇਖ ਲਓ ਕਿੰਨੇ ਸ਼ਾਨਦਾਰ ਪ੍ਰਿੰਟ ਆ।
450 'ਚ।
ਸੋ ਵੈਰਾਈਟੀ ਇਹਦੇ ਵਿੱਚ ਵੀ ਵਾਧੂ ਆ, ਢੇਰਾਂ ਦੇ ਢੇਰ ਆ ਚੁੱਕੇ ਆ। ਪ੍ਰਿੰਟ ਜਿੰਨੇ ਮਰਜ਼ੀ ਪ੍ਰਿੰਟ ਲੈ ਜਾਓ, ਜਿੰਨੇ ਮਰਜ਼ੀ ਪ੍ਰਿੰਟ ਲੈ ਜਾਓ ਜੀ, ਜਿੰਨੇ ਮਰਜ਼ੀ।
ਸੋ ਬਾਜ਼ਾਰਾਂ 'ਚ ਆ ਕੇ ਲੁੱਟ ਨਾ ਕਰਾਓ, ਸਿਰਫ ਕੁੱਕੂ ਸ਼ਾਹ ਦੀ ਹੱਟੀ ਤੇ ਆਓ 20 ਜੂਨ ਤੱਕ ਵੱਡੇ ਫਾਇਦੇ ਹੋਣੇ ਆ। ਆਹ ਦੇਖੋ ਚੀਜ਼ਾਂ।
ਸੋ ਇੱਕ ਆਹ ਪੀਸ ਦੇਖ ਲਓ ਜੀ, ਮਾਡਲ ਵਾਲਾ ਪੀਸ ਆ, ਮਾਰਕੀਟ ਵਿਕਦਾ 895 ਰੁਪਏ ਦਾ। ਸੋ ਸਾਡੇ ਕੋਲ ਲੈ ਜਾਓ 400 ਤੇ 25 ਰੁਪਏ ਦਾ ਸੂਟ,
ਸੋ ਤੁਸੀਂ ਇਹਦੇ ਵਿੱਚ ਰੰਗ ਦੇਖੀ ਜਾਓ, ਡਿਜ਼ਾਈਨ ਦੇਖੀ ਜਾਓ, ਜਿੰਨੇ ਮਰਜ਼ੀ ਰੰਗ ਲੈ ਜਾਓ, ਫੋਟੋਆਂ ਵਾਲੇ, ਮਾਡਲ ਵਾਲੇ ਪੀਸ ਹਜ਼ਾਰ ਹਜ਼ਾਰ ਚ ਕੈਟਲੌਗਾਂ। ਇੱਥੇ ਰੇਟ ਸਿਰਫ
ਸਿਰਫ ਤੇ ਸਿਰਫ 425 ਰੁਪਏ ਦਾ। ਸੋ ਇੱਕ ਆਹ ਮਾਡਲ ਵਾਲਾ ਪੀਸ ਦੇਖ ਲਓ, ਜਿਹੜਾ ਵਿਕਦਾ 1200 ਰੁਪਏ ਦਾ। ਸੋ ਕੁੱਕੂ ਸ਼ਾਹ ਦੀ ਹੱਟੀ ਤੇ ਤੁਹਾਨੂੰ ਮਿਲ ਜਾਣਾ ਵਾ ਸਿਰਫ ਤੇ ਸਿਰਫ 600 ਰੁਪਏ ਦਾ ਸੂਟ।
ਦੇਖੋ ਜੀ, ਮਿਰਰ ਵਰਕ ਸ਼ੀਸ਼ਿਆਂ ਵਾਲਾ ਸੂਟ 600।
ਨੈਟ 600 ਰੁਪਏ ਦਾ ਸੂਟ ਮਿਲ ਜਾਣਾ ਜੀ, ਕੁਆਲਿਟੀ ਇੱਕ ਨੰਬਰ। ਸੋ ਪੀਸ ਜਿੰਨੇ ਮਰਜ਼ੀ ਲੈ ਲਓ, ਢੇਰਾਂ ਦੇ ਢੇਰ ਲੈ ਲਓ। ਸੋ ਜਿਹੜੀਆਂ ਮੇਰੀਆਂ ਭੈਣਾਂ ਮੰਗਦੀਆਂ ਸੀ ਕੁੜਤੇ ਪਲਾਜ਼ੋ ਸੈੱਟ, ਫਰੋਕ, ਸੋ ਇਹਦੇ ਵਿੱਚ ਵੀ ਵੈਰਾਈਟੀ ਫੁੱਲ ਬਟਾ ਫੁੱਲ ਆ ਗਈ ਆ। ਸੋ ਜਿੰਨੇ ਮਰਜ਼ੀ ਪੀਸ ਲੈ ਲਓ, ਡਿਜ਼ਾਈਨਰ ਪੀਸ ਲੈ ਲਓ।
ਦੇਖੋ, ਸਾਈਜ਼ ਵੀ ਖੁੱਲੇ ਡੁੱਲੇ ਦੇਈ ਜਾਂਦੇ ਆ। ਚੈਲੰਜ ਬਾਜ਼ਾਰ ਦੇ ਵਿੱਚ ਜਿਹੜੇ 2-2000 ਦੇ ਆ, ਇੱਥੇ ਸਾਨੂੰ 60 60 70 70% ਡਿਸਕਾਊਂਟ ਤੇ, ਕੋਈ 600 ਚ, ਕੋਈ 700 ਚ, ਕੋਈ 800 ਚ, ਇੰਨੀਆਂ ਰੇਂਜਾਂ ਦੇ ਵਿੱਚ ਦੇ ਦੇਣੇ ਆਪਾਂ।
ਸੋ ਇਹਦੇ ਵਿੱਚ ਵੀ ਸਟਾਕ ਸਾਡੇ ਕੋਲ ਖੁੱਲਾ ਆ ਚੁੱਕਾ ਵਾ, ਜਿੰਨੇ ਮਰਜ਼ੀ ਪੀਸ ਲੈ ਲਓ, ਜਿੱਦਾਂ ਦੇ ਮਰਜ਼ੀ ਪੀਸ ਲੈ ਲਓ, ਡਿਜ਼ਾਈਨਰ ਪੀਸ ਸਿਰਫ ਤੇ ਸਿਰਫ 700 800 ਦੀ ਰੇਂਜਾਂ ਦੇ ਵਿੱਚ। ਸੋ ਕੁਆਲਿਟੀਆਂ ਇੱਕ ਨੰਬਰ ਆ। ਸੋ ਆਹ ਇੱਕ ਆਈਟਮ ਦੇਖ ਲਓ ਜੀ, ਬਹੁਤ ਹੀ ਸ਼ਾਨਦਾਰ ਪੀਸ ਆ ਜਿਹੜਾ ਮਾਰਕੀਟ ਦੇ ਵਿੱਚ ਵਿਕਦਾ ਵਾ ਜੀ 800 ਰੁਪਏ ਦਾ। ਸੋ ਕੁੱਕੂ ਸ਼ਾਹ ਦੀ ਹੱਟੀ ਤੇ ਤੁਹਾਨੂੰ ਮਿਲ ਜਾਣਾ ਸਿਰਫ ਤੇ ਸਿਰਫ 400 ਰੁਪਏ ਦਾ ਸੂਟ।
ਦੇਖੋ, ਇਹਦੇ ਵਿੱਚ ਰੰਗ ਵੀ ਦੇਖੀ ਜਾਓ, ਡਿਜ਼ਾਈਨ ਦੇਖੀ ਜਾਓ। ਆਹ ਦੇਖੋ, ਬਾਟਮ ਦੇ ਉੱਤੇ ਵਰਕ ਕੀਤਾ। 12 12 16 ਸੂਟ ਸਿਰਫ 400 ਦੇ ਵਿੱਚ, 800 ਦੇ 2, 1200 ਦੇ 3, 400 ਚ ਦਵਾਂਗੇ ਤੁਹਾਨੂੰ।
ਸੋ ਇੱਕ ਹੋਰ ਆਰਟੀਕਲ ਦੇਖੋ ਜੀ, ਬੁਟੀਕ ਸਟਾਈਲ ਦਾ, ਆਪਣੀਆਂ ਭੈਣਾਂ ਵਾਸਤੇ ਸਪੈਸ਼ਲ ਗਰਲਿਸ਼ ਲੁੱਕ ਪੀਸ ਲੈ ਕੇ ਆਏ ਆ, ਜਿਹਦਾ ਮਾਰਕੀਟ ਰੇਟ ਹੈਗਾ ਵਾ ਜੀ 1250। ਸੋ ਇੱਥੋਂ ਲੈ ਜਾਓ ਜੀ ਸਿਰਫ ਤੇ ਸਿਰਫ 670 ਰੁਪਏ ਦਾ ਜੀ।
ਦੇਖੋ ਜੀ, ਸਾਰਾ ਹੀ ਸਟਾਕ ਲਟਾ ਦੇਣਾ ਲਟਾ। 10 ਦਿਨ ਫਾਇਦੇ ਕਰਨੇ, ਹੋਰ ਨਾ ਜਾਓ ਕੁੱਕੂ ਸ਼ਾਹ ਦੀ ਹੱਟੀ। ਬਸ ਦਿਮਾਗ ਰੱਖੋ, ਕੁੱਕੂ ਸ਼ਾਹ ਦੀ ਹੱਟੀ, ਮੇਨ ਬਾਜ਼ਾਰ ਭੁਲੱਥ।
ਸੋ ਇਹ ਸਪੈਸ਼ਲ ਜਿਹੜੀ ਸੇਲ ਆ ਹੁਣ ਆਪਣੀਆਂ ਉਹਨਾਂ ਭੈਣਾਂ ਕਰਕੇ ਲਾਤੀ ਹੈ ਜਿਨ੍ਹਾਂ ਦੇ ਸਪੈਸ਼ਲ ਫੋਨ ਆਏ ਆ ਵੀ ਅਸੀਂ ਰਹਿ ਗਏ। ਸੋ ਹੁਣ ਇਹ ਸੇਲ ਜਿਹੜੀ ਆ 20 ਜੂਨ ਤੱਕ ਕਰ ਦਿੱਤੀ ਗਈ ਆ। ਇਹ ਵੀ ਆਰਟੀਕਲ ਲੈ ਜਾਓ 595 ਰੁਪਏ ਦਾ, ਤੇ ਢੇਰਾਂ ਦੇ ਢੇਰ, ਕਲਰਾਂ ਦੇ ਕਲਰ। ਸੋ ਹਰ ਤਰ੍ਹਾਂ ਦੀ ਵੈਰਾਈਟੀ ਆ, ਮਾਡਲਾਂ ਵਾਲੇ ਪੀਸ, ਗਰਲਿਸ਼ designer ਪੀਸ। ਸੋ ਕਰੋ ਚੈੱਕ ਜੀ ਆ ਵੀ ਆਰਟੀਕਲ।
ਦੇਖੋ, ਜਿਹੜੀਆਂ ਕੁੜੀਆਂ ਜਿਹੜੀਆਂ ਅੱਜ ਕੱਲ੍ਹ ਪਸੰਦ ਕਰਦੀਆਂ ਗਰਮੀਆਂ ਦੇ ਵਿੱਚ ਹਲਕੇ ਹਲਕੇ ਰੰਗ, ਕਲਰਫੁਲ ਸੂਟ, ਰੇਟ ਸੁਣ ਲਿਓ ਹੁਣ ਤੁਸੀਂ।
ਸੋ ਰੇਟ ਦੇ ਦਾਂਗੇ ਸਿਰਫ ਤੇ ਸਿਰਫ 595 ਰੁਪਏ।
ਦੇਖੋ, 595 ਦੀ ਕਿਸੇ ਨੇ ਨਹੀਂ ਦੇਣਾ। ਇਹੀ ਸੂਟ ਬਾਜ਼ਾਰਾਂ 'ਚ 12 1200, 15 1500 ਸ਼ੋਰੂਮਾਂ 'ਚ ਵਿਕਦੇ, ਪਰ ਕੁੱਕੂ ਸ਼ਾਹ ਦੀ ਹੱਟੀ 595।
ਸੋ ਇੱਕ ਹੋਰ ਆਰਟੀਕਲ ਦਿਖਾਉਣ ਜਾ ਰਹੇ ਜੀ, ਮਾਡਲ ਵਾਲਾ ਪੀਸ। ਸੋ ਪੀਸ ਤੁਹਾਨੂੰ ਲਾਈਵ ਦਿਖਾ ਦੇਣਾ ਵਾ। ਕੋਈ 3000 ਨਹੀਂ, ਕੋਈ 3500 ਨਹੀਂ, ਕੋਈ 3000 ਨਹੀਂ, ਕੋਈ 3500 ਨਹੀਂ, ਕੋਈ 2000 ਨਹੀਂ। ਇਹ ਦੇ ਦੇਣਾ ਸਿਰਫ ਤੇ ਸਿਰਫ 625 ਰੁਪਏ ਦਾ।
625 ਦਾ ਸੂਟ।
625 ਰੁਪਏ ਦਾ ਓਰੀਜਨਲ ਪੀਸ ਭਾਜੀ,
ਆਹ ਦੇਖੋ, ਇਹਦੇ ਵਿੱਚ ਵੀ ਤੁਹਾਨੂੰ 625 ਚੈਲੰਜ ਕਰਦੇ ਜੇ ਕੋਈ ਹੋਰ ਦੇ ਦੇਵੇ
ਓਰੀਜਨਲ ਪੀਸ ਕੁਆਲਿਟੀ। ਸੋ ਕੁਆਲਿਟੀ ਨਾਲ ਕੰਪਰੋਮਾਈਜ਼ ਨਹੀਂ ਕਰਦੇ, ਓਰੀਜਨਲ ਪੀਸ ਹੋਣਗੇ ਓਰੀਜਨਲ। ਸੋ ਮਾਰਕੀਟ 'ਚ ਜੋ ਡੁਪਲੀਕੇਸੀ ਵਿਕਦੀ ਆ ਆਪਾਂ ਨਹੀਂ ਵੇਚਦੇ ਜੀ। ਸੋ ਕੁਆਲਿਟੀ ਮਿਲਣੀ, ਕੁਆਲਿਟੀ ਇੱਕ ਨੰਬਰ।
ਜੀ।
ਸੋ ਜਿੰਨੇ ਜਿੰਨੇ ਮਰਜ਼ੀ ਪੀਸ ਲੈ ਲਓ, ਢੇਰਾਂ ਦੇ ਢੇਰ। ਸੋ ਇੱਕ ਹੋਰ ਆਰਟੀਕਲ ਦੇਖੋ ਜੀ, ਸੋ ਜੈਪੁਰੀ ਆਰਟੀਕਲ ਜਿਹੜੇ ਮਾਰਕੀਟ 'ਚ 1200 1500 ਦੀ ਰੇਂਜ 'ਚ ਵਿਕਦੇ ਆ, ਸੋ ਸਾਡੇ ਕੋਲ ਲੈ ਜਾਓ ਸਿਰਫ ਤੇ ਸਿਰਫ 720 ਰੁਪਏ ਦਾ ਜੀ।
ਦੇਖੋ, ਸੂਟ ਵੀ ਸੋਹਣਾ, ਸੂਟ ਦਾ ਦੁਪੱਟਾ ਹੀ ਬੜਾ ਸੋਹਣਾ ਤੇ ਰੇਟ ਵੀ ਮਿੱਟੀ ਦੇ ਭਾਅ ਹੈਗਾ।
ਸੋ ਇੱਕ ਹੋਰ ਆਰਟੀਕਲ ਸ਼ੀਸ਼ਿਆਂ ਵਾਲਾ, ਸੋ ਬਹੁਤ ਹੀ ਜ਼ਿਆਦਾ ਸੋਹਣਾ ਆਰਟੀਕਲ ਆ ਜਿਹਦੇ ਵਿੱਚ ਸਾਡੇ ਕੋਲ ਢੇਰਾਂ ਦੇ ਢੇਰ ਆ ਚੁੱਕੇ ਆ। ਸੋ ਸਭ ਤੋਂ ਜ਼ਿਆਦਾ ਇਸ ਆਰਟੀਕਲ ਨੂੰ ਮੇਰੀਆਂ ਭੈਣਾਂ ਨੇ ਪਿਆਰ ਦਿੱਤਾ ਵਾ। ਸੋ ਇਹਦੇ ਵਿੱਚ ਬਹੁਤ ਹੀ ਜ਼ਿਆਦਾ ਕੁਆਂਟੀਟੀ ਦੇ ਵਿੱਚ ਸੂਟ ਲੈ ਆਉਂਦੇ ਆ। ਸੋ ਜਿੰਨੇ ਮਰਜ਼ੀ ਪੀਸ ਲੈ ਲਓ। ਲਓ ਜੀ, ਫੇਰ ਆ ਗਿਆ ਜੀ ਤੋਹਫਾ ਵਾਪਸ। ਸੋ 600 ਰੁਪਏ ਦਾ ਸੂਟ।
ਸੋ ਜਿੰਨੇ ਮਰਜ਼ੀ ਪੀਸ ਲੈ ਲਓ 600 ਰੁਪਏ ਦੀ ਰੇਂਜ ਦੇ ਵਿੱਚ।
ਚਲੋ ਜੀ, ਕੋਈ ਕਹਿੰਦਾ 2500, ਕੋਈ ਕਹਿੰਦਾ 2600, ਇਹ ਵੀ ਕਰਤਾ ਸੂਟ ਸਿਰਫ 1200 ਦੇ ਵਿੱਚ।
ਸੋ
ਆ ਦੇਖੋ ਬਾਟਮ ਦੇ ਵਰਕ, 1200 ਦੇ ਸੂਟ, 2600 ਦਾ ਸੂਟ ਲੈ ਜਾਓ 1200 ਚ।
ਤੇ ਭਾਜੀ ਇਹ 'ਚ ਵੀ ਢੇਰਾਂ ਦੇ ਢੇਰ ਆ ਚੁੱਕੇ ਆ, ਰੰਗਾਂ ਦੇ ਰੰਗ, ਕਲਰ ਬਹੁਤ ਜ਼ਿਆਦਾ ਸੋਹਣੇ, ਡਿਜ਼ਾਈਨ ਜਿੰਨੇ ਮਰਜ਼ੀ ਲੈ ਲਓ।
ਚਾਹੇ ਤੁਸੀਂ ਬਲੈਕ ਸੂਟ ਲੈ ਲਓ, ਚਾਹੇ ਤੁਸੀਂ ਵਾਈਟ ਲੈ ਲਓ, ਜਿੱਦਾਂ ਦੇ ਮਰਜ਼ੀ ਰੰਗ ਲੈ ਜਾਓ, ਰੇਟ ਸਿਰਫ 1200। ਚੈਲੰਜ ਕਰਦੇ ਆ, ਨਾ ਕਿਸੇ ਨੇ ਦੇਣਾ, ਨਾ ਕਿਸੇ ਤੋਂ ਦੇ ਹੋਣਾ, ਸਿਰਫ 5-5 ਰੁਪਏ, 10-10 ਰੁਪਏ ਦੇ ਮਾਰਜਨ ਤੇ ਵੇਚ ਰਹੇ ਕੱਪੜਾ।
ਸੋ ਡਿਜ਼ਾਈਨਾਂ ਦੇ ਡਿਜ਼ਾਈਨ, ਸਲਵਾਰ ਤੇ ਵਰਕ, ਪੂਰੇ ਸੈਲੀਬ੍ਰਿਟੀ ਸੂਟ 24-2400, 25-2500 ਵਾਲੇ ਸੂਟ ਸਿਰਫ ਤੇ ਸਿਰਫ ਮਿਲ ਜਾਣੇ ਆ 12-1200 ਦੀ ਰੇਂਜ ਦੇ ਵਿੱਚ।
ਆਹ ਦੇਖੋ ਚੀਜ਼ਾਂ ਚੈੱਕ ਕਰੀ ਆ ਤੁਸੀਂ, ਚੀਜ਼ਾਂ ਵੀ ਤੁਹਾਨੂੰ ਉਹ ਦੇ ਰਹੇ ਜਿਹੜੇ ਵੱਡੇ ਵੱਡੇ ਸ਼ੋਰੂਮਾਂ 'ਚ 3000, 3500, 2800,
ਲਓ ਭਾਜੀ ਇਹ ਪੀਸ ਇੰਨਾ ਕੁ ਜ਼ਿਆਦਾ ਕੁਆਲਿਟੀ ਦਾ ਵਧੀਆ ਪੀਸ ਆ। ਸੋ ਜਿਹੜੀਆਂ ਜਿਹੜੀਆਂ ਭੈਣਾਂ ਨੂੰ ਆ ਪੀਸ ਗਿਆ ਵਾ, ਇਹਦੀ ਰਿਪੀਟ ਤੇ ਰਿਪੀਟ ਆਈ ਆ। ਮਾਰਕੀਟ 'ਚ ਵਿਕਦਾ 2500 ਰੁਪਏ ਦਾ, 2500 ਰੁਪਏ ਦਾ ਸੂਟ ਮਾਰਕੀਟ ਵਿਕਦਾ ਵਾ, ਆਪਾਂ ਦੇ ਰਹੇ ਆ 1495 ਰੁਪਏ, 1495 ਰੁਪਏ ਭਾਜੀ।
ਸਿਰਫ 1495 'ਚ। ਦੇਖੋ 1000 ਰੁਪਈਆ ਇੱਕ ਇੱਕ ਸੂਟ ਪਿੱਛੇ ਤੁਹਾਡਾ ਅਸੀਂ ਬਚਾ ਰਹੇ ਹਾਂ। ਬਚਣਾ 20 ਜੂਨ ਤੱਕ ਕੁੱਕੂ ਸ਼ਾਹ ਦੀ ਹੱਟੀ।
ਸੋ ਇਹ 20 ਜੂਨ ਤੱਕ ਸੇਲ ਲਾ ਦਿੱਤੀ ਗਈ ਹੈ। ਸੋ 1650 ਵਾਲਾ ਆਰਟੀਕਲ ਦੇ ਦੇਣਾ ਸਿਰਫ ਤੇ ਸਿਰਫ 850 ਰੁਪਏ ਦੀ ਰੇਂਜ ਦੇ ਵਿੱਚ।
ਦੇਖੋ ਬੜਾ ਸੋਹਣਾ ਗਲੇ ਦੇ ਉੱਤੇ ਬੜਾ ਸੋਹਣਾ ਕੰਮ ਆ, ਦੇਖੋ ਤੁਸੀਂ ਇੱਥੇ ਵੀ ਬੜਾ, ਪਰ ਰੇਟ ਬਹੁਤ ਘੱਟ,
ਸੋ ਇੱਕ ਹੋਰ ਆਰਟੀਕਲ ਆ ਜੀ 570 ਰੁਪਏ ਦਾ ਜੀ।
ਸਿਰਫ 570 ਚ।
ਮੈਂ ਕਿਹਾ ਭਾਜੀ ਚੈਲੰਜ ਦੇ ਨਾਲ ਓਰੀਜਨਲ ਪੀਸ ਆ 570 ਰੁਪਏ ਦਾ ਤੇ ਦੁਪੱਟਾ ਇਹਦੇ ਨਾਲ ਆ ਜਾਣਾ ਪਿਓਰ ਦਾ।
ਬਾਜ਼ਾਰ 'ਚ ਕੋਈ 1200 ਮੰਗਦਾ, ਕੋਈ 1500 ਮੰਗਦਾ, ਪਰ ਇੱਥੇ ਆ ਜਾਓ 570 ਦੇ ਵਿੱਚ ਲੈ ਜਾਓ।
ਸੋ ਜਿੰਨੇ ਮਰਜ਼ੀ ਪੀਸ ਲੈ ਜਾਓ, ਪਿਓਰ ਕਾਟਨ 2200 ਦਾ ਸੂਟ ਆ, 2200 ਵਾਲਾ ਸੂਟ ਆਪਾਂ ਤੁਹਾਨੂੰ ਦੇ ਦੇਣਾ ਸਿਰਫ ਤੇ ਸਿਰਫ 1200 ਰੁਪਏ ਦੀ ਰੇਂਜ ਦੇ ਵਿੱਚ।
ਬਾਈ ਜੀ ਬਥੇਰਾ ਕਾਟਨ ਦੇ ਸੂਟਾਂ 'ਚ ਫਾਇਦਾ ਕਰਤਾ, ਵਿਆਹ ਸ਼ਾਹੀ ਦਾਜਬਰੀ ਵਾਲੇ ਸੂਟਾਂ 'ਚ ਫਾਇਦਾ ਕਰੋ ਕੋਈ।
ਮੈਂ ਕਿਹਾ ਭਾਜੀ ਇੱਕ ਆਹ ਆਰਟੀਕਲ ਦੇਖ ਲਓ, ਵਿਆਹ ਸ਼ਾਦੀ ਵਾਸਤੇ ਸਭ ਤੋਂ ਹਿੱਟ ਆਰਟੀਕਲ ਆ। ਸੋ ਜਿਹੜੀਆਂ ਮੇਰੀਆਂ ਭੈਣਾਂ ਨੇ ਆਨੰਦ ਕਾਰਜ ਵਾਸਤੇ ਸੂਟ ਲੈਣੇ ਆ, ਫਟਾਫਟ ਪਹੁੰਚੋ ਕੁੱਕੂ ਸ਼ਾਹ ਦੀ ਹੱਟੀ, ਮੇਨ ਬਾਜ਼ਾਰ ਭੁਲੱਥ। ਟੋਟਲ ਗੋਟਾ ਪੱਟੀ ਦਾ ਮੋਰਨੀ ਵਾਲਾ ਡਿਜ਼ਾਈਨ ਆ, ਜਿਹਦੇ ਸਲਵਾਰ ਦੇ ਪਹੁੰਚੇ ਤੇ ਵੀ ਕੰਮ ਆ, ਬਾਜੂ ਤੇ ਵੀ ਕੰਮ ਆ ਤੇ ਦੁਪੱਟਾ ਵੀ ਹੈਵੀ ਆ।
ਭਾਜੀ ਅਸੀਂ 20-20 ਹਜ਼ਾਰ ਰੁਪਈਆ ਨਹੀਂ ਖਰਚ ਸਕਦੇ।
ਮੈਂ ਕਿਹਾ ਭਾਜੀ ਅੱਧੋ ਅੱਧ ਰੇਟ ਤੇ ਬਜਾਜੀ ਦੇ ਦੇਣੀ, ਅੱਧੋ ਅੱਧ ਰੇਟ ਤੇ। ਸੋ ਇੱਕ ਆਹ ਆਰਟੀਕਲ ਦੇਖ ਲਓ ਪਿਓਰ ਸਾਟਨ ਦੇ ਉੱਤੇ। ਸੋ ਕੁੜੀਆਂ ਦਾ ਇਸ ਟਾਈਮ ਸਭ ਤੋਂ ਟ੍ਰੈਂਡਿੰਗ ਆਰਟੀਕਲ ਆ ਤੇ ਦੁਪੱਟਾ ਵੀ ਬਹੁਤ ਜ਼ਿਆਦਾ ਸੋਹਣਾ ਵਾ ਤੇ ਕੁਆਲਿਟੀ ਇੱਕ ਨੰਬਰ ਆ।
ਇਹ ਦੇਖੋ ਜੀ ਟੌਪ ਟੌਪ ਦੇ ਲਗਜ਼ਰੀ ਪੀਸ। ਇੱਥੇ ਫਾਇਦਾ ਕੀ ਹੈ, ਜਿਹੜਾ 10,000 ਸੂਟ ਤੁਹਾਨੂੰ 5000 ਚ ਮਿਲ ਜਾਣਾ, 20,000 ਸੂਟ 10,000 ਚ ਮਿਲ ਜਾਣਾ। ਜਿਹੜੇ ਬਾਜ਼ਾਰ 'ਚ ਜਾ ਕੇ ਤੁਸੀਂ ਲੈਂਦੇ ਹੋ 15-15 ਹਜ਼ਾਰ ਦੇ ਸੂਟ, ਇੱਥੇ ਉਹੀ 5000, 6000, 6500। ਤੁਸੀਂ ਦੁਪੱਟਾ ਚੈੱਕ ਕਰ ਲਓ ਤੁਸੀਂ, ਹਨਾ, ਸੂਟ ਬਾਅਦ 'ਚ ਦੇਖੋ, ਦੁਪੱਟਾ ਦੇਖੋ ਲੱਦਿਆ ਪਿਆ ਪੂਰਾ, ਦੇਖੋ ਪੂਰਾ ਵਰਕ, ਡਾਇਮੰਡ ਵਰਕ ਦੁਪੱਟੇ ਤੇ ਕੀਤਾ। ਫੋਰ ਸਾਡਾ ਦੇਖੋ ਹੈਵੀ ਦੁਪੱਟਾ ਤੇ ਆ ਤੁਸੀਂ ਦੇਖੋ ਭਾਈ ਇਹਦਾ ਕਾਫੀ ਬੁਲਬੁਲ ਦੇ ਬੱਚੇ ਰੱਖੇ ਤੁਸੀਂ ਚੁਣ ਚੁਣ ਕੇ
ਮੈਂ ਕਿਹਾ ਭਾਜੀ ਬੁਲਬੁਲ ਦੇ ਬੱਚੇ। ਸੋ ਇਹ ਉਹ ਆਈਟਮਾਂ ਨੇ ਜਿਹੜੀਆਂ ਅੱਜ ਕੱਲ ਸਭ ਤੋਂ ਜ਼ਿਆਦਾ ਟ੍ਰੈਂਡਿੰਗ ਆ। ਸੋ ਜਿਹੜੀਆਂ ਵਿਆਹ ਵਾਲੀ ਕੁੜੀਆਂ ਨੇ ਪੀਸ ਬਣਾਣੇ ਹੀ ਬਣਾਣੇ ਆ। ਇੱਕ ਹੋਰ ਆਰਟੀਕਲ ਦੇਖੋ, ਸੋ ਗਲਾਸ ਟਿਸ਼ੂ, ਇਹ ਫੈਬਰਿਕ ਐਸ ਸੀਜ਼ਨ ਦਾ ਸਭ ਤੋਂ ਹਿੱਟ ਫੈਬਰਿਕ ਰਿਹਾ ਵਾ। ਸੋ ਜਿਹਦਾ ਦੁਪੱਟਾ ਦੇਖ ਲਓ ਤੁਸੀਂ, ਜਿੰਨਾ ਸੂਟ ਤੇ ਕੰਮ ਆ ਉਸ ਤੋਂ ਵੱਧ ਕੰਮ ਦੁਪੱਟੇ ਤੇ ਕਰਤਾ ਵਾ।
ਜੀ। ਦੇਖੋ, ਵਿਆਹ ਵਾਲੀ ਕੁੜੀ ਲਈ ਸਾਡੇ ਕੋਲ ਸੂਟ ਹੈਗੇ ਹੈਗੇ ਸੋਹਣੇ ਸੋਹਣੇ, ਪਰ ਉਹਨਾਂ ਦੀਆਂ ਭੈਣਾਂ ਲਈ, ਤਾਈਆਂ, ਚਾਚੀਆਂ, ਮਾਸੀਆਂ ਲਈ, ਉਹਨਾਂ ਲਈ ਵੀ ਬਹੁਤ ਸੋਹਣੀ ਵੈਰਾਈਟੀ ਮਿਲ ਜਾਣੀ ਆ।
ਅੱਧੋ ਅੱਧ ਰੇਟ ਤੇ ਬਜਾਜੀ ਮਿਲ ਜਾਣੀ ਭਾਜੀ, ਅੱਧੋ ਅੱਧ ਰੇਟ ਤੇ। ਸੋ ਜਿਹੜਾ ਸੂਟ ਮਾਰਕੀਟ 'ਚ 20,000 ਦਾ ਵਿਕਦਾ ਵਾ, ਸਾਡੇ ਕੋਲ ਲੈ ਜਾਓ 9000 'ਚ। ਸੋ ਜਿਹੜਾ 10,000 ਦਾ ਵਿਕਦਾ ਵਾ, ਸਾਡੇ ਕੋਲ ਲੈ ਜਾਓ 5000 'ਚ।
ਦੇਖੋ, ਵਿਆਹ ਤੁਹਾਡੇ ਸਤੰਬਰ, ਅਕਤੂਬਰ, ਨਵੰਬਰ ਜਦੋਂ ਮਰਜ਼ੀ ਹੈ, ਕੁੱਕੂ ਸ਼ਾਹ ਦੀ ਹੱਟੀ ਤੇ 20 ਜੂਨ ਤੱਕ ਭਾਰੇ ਭਾਰੇ ਸੂਟਾਂ ਦੇ ਲੱਗ ਗਈ ਸੇਲ। ਹੁਣੇ ਹੀ ਲੈ ਜਾਓ, ਲੱਖਾਂ ਰੁਪਏ ਬਚ ਜਾਣੇ ਆ
ਕੁਆਲਿਟੀ ਇੱਕ ਨੰਬਰ ਆ। ਆ 2500 ਰੁਪਏ ਦਾ ਆਰਟੀਕਲ ਦੇ ਦੇਣਾ ਭਾਜੀ।
ਸਿਰਫ 2500 ਰੁਪਏ ਚ।
ਮੈਂ ਕਿਹਾ ਭਾਜੀ ਚੁੰਨੀ ਵੀ ਦੇਖ ਲਓ ਨਾਲ, ਪੂਰਾ ਹੈਵੀ ਸੂਟ ਆ 25-2500 ਰੁਪਏ ਦੀ ਰੇਂਜ ਦੇ ਵਿੱਚ।
ਬਾਜ਼ਾਰ 'ਚ 5000 ਦਾ ਸੂਟ ਇੱਥੋਂ ਲੈ ਜਾਓ 5000 ਦੋ, ਮਤਲਬ 2500 'ਚ। ਇਹਦਾ ਵੀ ਤੁਹਾਨੂੰ ਅੱਧਾ ਰੇਟ ਕਰਤਾ
ਸੋ ਬਲੈਕ ਲਵਰ, ਸੋ ਜਿਹੜੀਆਂ ਮੇਰੀਆਂ ਭੈਣਾਂ ਬਲੈਕ ਕਲਰ ਦਾ ਸੂਟ ਜ਼ਿਆਦਾ ਪਸੰਦ ਕਰਦੀਆਂ, ਉਹਨਾਂ ਵਾਸਤੇ ਸਭ ਤੋਂ ਜ਼ਿਆਦਾ ਕੁਆਂਟੀਟੀ ਦੇ ਵਿੱਚ ਹੈਵੀ ਤੋਂ ਹੈਵੀ ਡਿਜ਼ਾਈਨ ਲੈ ਕੇ ਆ ਚੁੱਕੇ ਆ।
ਜੀ।
ਸੋ ਫਟਾਫਟ ਹੁਣ ਤੁਸੀਂ ਸਾਰਿਆਂ ਨੇ ਵਿਜ਼ਿਟ ਕਰਨਾ ਵਾ, 20 ਜੂਨ ਤੱਕ ਸੇਲ ਲਾ ਦਿੱਤੀ ਆ।
ਆਹ ਦੇਖੋ ਜੀ, ਜਾਲ ਬਣਿਆ ਪਿਆ ਪੂਰਾ, ਫਰੰਟ ਹੈਵੀ, ਘੇਰਾ ਦੇਖੋ ਇਸ ਤੋਂ ਵੀ ਵੱਡਾ। ਤੁਸੀਂ ਆਹ ਦੁਪੱਟਾ ਚੈੱਕ ਕਰ ਲਓ, ਦੁਪੱਟੇ ਦੇ ਦੇਖੋ ਕਿੱਡਾ ਵੱਡਾ ਵਰਕ ਕੀਤਾ। ਇਹ ਵੀ ਤੁਹਾਨੂੰ ਇਦਾਂ ਦੇ ਸੂਟ 4-4000, 35-3500, 45-4500 ਇੰਨੀਆਂ ਕੁ ਰੇਂਜਾਂ ਦੇ ਵਿੱਚ ਦੇ ਰਹੇ ਆ, ਨਹੀਂ ਤਾਂ ਇਹ 8-8, 10-10 ਹਜ਼ਾਰ ਤੋਂ ਘੱਟ ਕੋਈ ਦਿੰਦਾ ਨਹੀਂ।
ਇੱਕ ਹੋਰ ਆਰਟੀਕਲ ਆ, ਸੋ ਲਹਿੰਗੇ ਦੇ ਨਾਲ ਸਟ੍ਰੇਟ ਸ਼ਰਟ, ਸੋ ਨਾਲ ਆਊਗਾ ਲਹਿੰਗਾ, ਸੋ ਨਾਲ ਆਊਗੀ ਸਟ੍ਰੇਟ ਸ਼ਰਟ।
ਸੋ ਜਿੰਨੇ ਵੀ ਤੁਸੀਂ ਆਰਟੀਕਲ ਦੇਖ ਰਹੇ ਹੋ, ਤੁਹਾਨੂੰ ਇਹਦੇ ਵਿੱਚ ਰੰਗ ਵੀ ਵੱਖੋ ਵੱਖਰੇ ਮਿਲ ਜਾਣੇ ਆ, ਰੇਟਾਂ ਦੀ ਵੀ ਗਾਰੰਟੀ ਆ। 20 ਜੂਨ ਤੱਕ ਬਾਰ-ਬਾਰ ਤੁਹਾਨੂੰ ਦੱਸ ਰਿਹਾ, ਇਹਨਾਂ ਨੂੰ ਵੀ ਅਸੀਂ ਮਿੱਟੀ ਦੇ ਭਾਅ ਕਰਤਾ
ਸੋ ਡਿਜ਼ਾਈਨ ਇਹਦੇ ਵਿੱਚ ਢੇਰਾਂ ਦੇ ਢੇਰ ਆ ਚੁੱਕੇ ਆ। ਸੋ ਰਸਟ ਕਲਰ, ਸੋ ਸਭ ਤੋਂ ਜ਼ਿਆਦਾ ਕੁਆਂਟੀਟੀ ਦੇ ਵਿੱਚ ਵਿਕਣ ਵਾਲਾ ਸ਼ੇਡ ਆ ਜੀ ਆ ਜਿਹੜਾ।
ਜੀ। ਸੋ ਇਹਦੇ ਵਿੱਚ ਵੀ ਰੰਗ ਰੁੰਗ ਮਿਲ ਜਾਂਦੇ ਸਾਰਿਆਂ 'ਚ।
ਮੈਂ ਕਿਹਾ ਭਾਜੀ 10-10 ਰੰਗ ਅਵੇਲੇਬਲ ਆ, 10-10 ਰੰਗ ਅਵੇਲੇਬਲ ਆ ਜੀ। ਸੋ ਪੀਸ ਦੇਖੋ ਜੀ, ਪਿਓਰ ਨੈਚੁਰਲ ਕਰੇਪ ਦਾ।
ਬਾਈ ਜੀ, ਗਿਫਟ ਗੁਫਟ ਵੀ ਦਿੰਦੇ ਹੋ ਕਿਸੇ ਨੂੰ?
ਮੈਂ ਕਿਹਾ ਭਾਜੀ 5000 ਦੀ ਸ਼ਾਪਿੰਗ ਤੇ ਗਿਫਟ, 10,000 ਦੀ ਸ਼ਾਪਿੰਗ ਤੇ ਉਦੋਂ ਵੱਡਾ ਗਿਫਟ, 20,000 ਦੀ ਸ਼ਾਪਿੰਗ ਤੇ ਉਹ ਤੋਂ ਵੱਡਾ ਗਿਫਟ,
ਮਤਲਬ ਕੱਪੜਾ ਵੀ ਸਸਤਾ ਦੇਣਾ ਤੇ ਨਾਲ ਗਿਫਟ ਵੀ ਫ੍ਰੀ ਕਰ।
ਗਿਫਟ ਵੀ ਨਾਲ ਫ੍ਰੀ ਕਰਤੇ ਆ। ਸੋ 20 ਜੂਨ ਤੱਕ ਗਿਫਟ ਬਿਲਕੁਲ ਫ੍ਰੀ ਆ।
ਸੋ ਛੇਤੀ ਆ ਜਾਓ, ਸਸਤਾ ਕੱਪੜਾ ਦੇ ਰਿਹਾ, ਚਾਹੇ 5000 ਦੀ ਸ਼ਾਪਿੰਗ ਕਰ ਲਓ, 10,000 ਦੀ ਕਰ ਲਓ, 20,000 ਦੀ ਕਰ ਲਓ, ਨਾਲ ਗਿਫਟ ਵੀ ਫ੍ਰੀ ਦਵਾਂਗੇ।
ਸੋ ਇੱਕ ਆਹ ਟ੍ਰੈਂਡਿੰਗ ਆਰਟੀਕਲ ਆ, ਸੋ ਡਿਜ਼ਾਈਨਰ ਦੁਪੱਟੇ ਦੇ ਨਾਲ। ਸੋ ਜਿਹੜਾ ਮਾਰਕੀਟ 'ਚ ਵਿਕਦਾ 15,000 16,000 ਦਾ, ਸਾਡੇ ਕੋਲ ਲੈ ਜਾਓ 6500 ਰੁਪਏ ਦਾ ਜੀ।
ਸਿਰਫ 6500 ਹੀ ਦੇ ਦੂੰਗੇ।
ਮੈਂ ਕਿਹਾ ਪੂਰਾ ਹੈਵੀ ਸੂਟ ਭਾਜੀ, ਪੂਰਾ ਹੈਵੀ ਸੂਟ।
ਦੇਖੋ, ਸੂਟ ਵੀ ਹੈ ਵੀ ਤੇ ਦੁਪੱਟਾ ਵੀ ਚੈੱਕ ਕਰ ਲਓ ਤੁਸੀਂ। 6500 ਹੀ ਦਿੰਨੇ, ਜਿਹੜਾ ਬਾਜ਼ਾਰ 'ਚ 12 13,000, 11,000 ਤੋਂ ਘੱਟ ਨਹੀਂ ਕੋਈ ਦਿੰਦਾ।
ਸੋ ਇੱਕ ਆਹ ਆਰਟੀਕਲ ਦੇਖੋ, ਪੂਰਾ ਹੈਵੀ ਸੂਟ ਆ, ਪੂਰੀ ਹੈਵੀ ਸਲੀਵਸ ਆ, ਫੋਰ ਸਾਈਡ ਦੁਪੱਟੇ। ਸੋ 15 ਤੋਂ 16 ਰੰਗ ਬਣਦੇ ਆ ਜੀ ਇਹਦੇ ਵਿੱਚ। ਸੋ ਜਿੰਨੇ ਜਿੰਨੇ ਮਰਜ਼ੀ ਪੀਸ ਲੈ ਜਾਓ, ਇਹ ਕੁਆਲਿਟੀਆਂ ਕਿਤੋਂ ਨਹੀਂ ਮਿਲਣੀਆਂ।
ਅੱਧੋ ਅੱਧ ਰੇਟ ਤੇ।
ਲੋਕਾਂ ਨੇ ਦੂਰੋਂ ਦੂਰੋਂ ਆਉਣਾ, ਇੱਕ ਐਡਰੈਸ ਜ਼ਰੂਰ ਸਮਝਾ ਦਿਓ।
ਕੁੱਕੂ ਸ਼ਾਹ ਦੀ ਹੱਟੀ, ਮੇਨ ਬਾਜ਼ਾਰ ਭੁਲੱਥ ਜੀ, ਸੋ ਡਿਸਟ੍ਰਿਕਟ ਕਪੂਰਥਲਾ। ਸੋ ਜਿਹੜੀਆਂ ਮੇਰੀਆਂ ਭੈਣਾਂ ਨੇ ਆਪਣੇ ਫਾਇਦੇ ਕਰਾਉਣੇ ਆ, ਦਾਜਵਰੀ ਦੀ ਸ਼ਾਪਿੰਗ ਕਰਨੀ ਆ, ਗਰੰਟੀ ਨਾਲ ਕਹਿੰਦੇ ਆ 50% ਡਿਸਕਾਊਂਟ ਤੇ ਤੁਹਾਨੂੰ ਹਰ ਤਰ੍ਹਾਂ ਦੀ ਵੈਰਾਈਟੀ ਮਿਲ ਜਾਣੀ ਆ। ਸੋ ਹੁਣ ਜਿਹੜਾ ਸੇਲ ਪੀਰੀਅਡ ਆ, ਉਹ ਆਪਾਂ 20 ਜੂਨ ਤੱਕ ਕਰਤਾ ਵਾ।
ਸੋ 10 ਜੂਨ ਤੱਕ ਦੀ ਸੇਲ 'ਚ ਬਹੁਤ ਫਾਇਦੇ ਲੋਕਾਂ ਨੇ ਲੈ ਲਏ ਆ। ਹੁਣ ਜੂਨ ਕਰਤੀ 10 ਦਿਨ ਵਧਾ ਕੇ 20 ਜੂਨ ਤੱਕ, ਤੁਸੀਂ ਫਾਇਦੇ ਲੈ ਲਓ, ਛੇਤੀ ਆ ਜਾਓ। ਕੁੱਕੂ ਸ਼ਾਹ ਦੀ ਹੱਟੀ, ਮੇਨ ਬਾਜ਼ਾਰ ਭੁਲੱਥ, ਨੰਬਰ ਸਕਰੀਨ ਤੇ, ਤੁਸੀਂ ਕੋਈ ਜਾਣਕਾਰੀ ਤਾਂ ਫੋਨ ਕਰ ਸਕਦੇ ਆ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, ਭੁਲੱਥ।